ਇਹ ਜਨਮ ਦਿਨ ਆ ਜੀ ਅੱਜ ਸਪੈਸ਼ਲ ਆ ਸਾਡੇ ਲਈ ਗੁਰਜੰਟ ਸਿੰਘ ਦਾ।
ਹੁਣ ਪੁਲਿਸ ਵਾਲੇ ਕਹਿੰਦਾ ਵੀਡੀਓ ਬਣਾਉਣ ਦੀ ਆਏ ਸਾਲਾ ਬੰਦਾ ਦੋ ਨੰਬਰੀ ਫੜਿਆ ਸਾਲੇ।
ਹੋਰ ਪਰਿਵਾਰਕ ਮੈਂਬਰ ਪਿੰਡ ਦੇ ਇਸ ਬੱਚੇ ਨੂੰ ਸੰਗਲਾਂ ਦੇ ਨਾਲ ਰੱਸਿਆਂ ਨਾਲ ਬੰਨ੍ਹ ਕੇ ਲੈ ਕੇ ਆਏ ਸੀ। ਤੁਸੀਂ ਤਸਵੀਰਾਂ ਦੇਖੋ। Happy birthday to you, happy birthday Gurjant Singh ji. ਤਾੜੀਆਂ। Waheguru ji ਕਾ ਖਾਲਸਾ, waheguru ਜੀ ਕੀ ਫਤਿਹ। ਅੱਜ ਜਿਹੜਾ ਇਹ ਜਨਮ ਦਿਨ ਹੈ ਜੀ, ਅਸੀਂ ਸਪੈਸ਼ਲ ਜਨਮ ਦਿਨ ਮਨਾ ਰਹੇ ਹਾਂ। ਗੁਰਫਤਿਹ, ਮੂੰਹ ਮਿੱਠਾ ਕਰਾ ਦੇ ਬਾਈ ਨੂੰ, ਖਵਾ ਦੇ। ਹੂੰ ਤਾੜੀਆਂ। ਜਨਮ ਦਿਨ ਸਪੈਸ਼ਲ ਤਾਂ ਆ ਵੀ ਇਹ ਗੁਰਜੰਟ ਸਿੰਘ ਸਾਡੇ supneya da ghar ਵਿੱਚ ਮੈਂਬਰ ਨਹੀਂ ਹੈਗਾ, ਕੈਂਪ 'ਚ ਆਏ ਸੀ। ਦਾਦੀ ਹੋਰ ਪਰਿਵਾਰਕ ਮੈਂਬਰ ਪਿੰਡ ਦੇ ਇਸ ਬੱਚੇ ਨੂੰ ਸੰਗਲਾਂ ਦੇ ਨਾਲ ਰੱਸਿਆਂ ਨਾਲ ਬੰਨ੍ਹ ਕੇ ਲੈ ਕੇ ਆਏ ਸੀ। ਤੁਸੀਂ ਤਸਵੀਰਾਂ ਦੇਖੋ। ਹੁਣ ਗੁਰਜੰਟ ਸਾਡੇ ਕੋਲੇ ਰਹਿ ਕੇ ਸੇਵਾ ਕਰਾਉਂਦਾ। ਜਦੋਂ ਮਹਾਰਾਜ ਦੀ ਕਿਰਪਾ ਹੁੰਦੀ ਹੈ ਨਾ ਸੱਚੇ ਪਾਤਸ਼ਾਹ ਦੀ, ਕਹਿੰਦੇ ਜਦੋਂ ਉਹ ਦਿੰਦਾ ਛੱਪਰ ਫਾੜ ਕੇ ਦਿੰਦਾ, ਤੇ ਜਦੋਂ ਲੈਂਦਾ ਤੇ ਥੱਪੜ ਮਾਰ ਕੇ ਲੈਂਦਾ। ਇਹ ਸਮੇਂ ਦਾ ਕੁਝ ਨਹੀਂ ਪਤਾ ਭਰਾਵੋ। ਅੱਜ ਆਪਾਂ ਬਹੁਤ ਆਪਣੇ ਆਪ ਤੇ ਮਾਣ ਕਰਦੇ ਆਂ, ਖੁਸ਼ੀਆਂ ਮਾਣਦੇ ਆਂ, ਸਾਨੂੰ ਮਹਿਸੂਸ ਹੀ ਨਹੀਂ ਹੁੰਦਾ। ਕਈ ਵਾਰ ਅਸੀਂ ਆਪਣੇ ਆਪ ਨੂੰ ਵੀ ਭੁੱਲ ਜਾਂਦੇ ਆਂ। ਨਹੀਂ, ਆਪਣੀਆਂ ਜੜ੍ਹਾਂ ਨਾਲ ਜੁੜ ਕੇ ਰਵੋ। ਗੁਰਜੰਟ ਸਿੰਘ ਸੂਚ ਪਿੰਡ ਆ ਗੁਰਦਾਸਪੁਰ ਜ਼ਿਲ੍ਹੇ ਤੋਂ। ਕਿੰਨੇ ਭੈਣ ਭਰਾ ਗੁਰਜੰਟ?
ਦੋ, ਇੱਕ ਵੱਡਾ ਭਰਾ।
ਤੇਰਾ ਭਰਾ ਵੱਡਾ, ਉਹ ਕੀ ਕਰਦਾ?
ਬਾਹਰ ਕਤਰ।
ਬਾਹਰ ਆ ਕਤਰ। ਤੂੰ ਕਿੰਨਾ ਪੜ੍ਹਿਆ ਪੁੱਤ?
ਹਾਂਜੀ। ਮੈਂ ਪਲੱਸ ਟੂ ਕੀਤੀ ਹੈ।
ਪਲੱਸ ਟੂ ਕੀਤੀ ਆ। ਹੁਣ ਕੀ ਕਰਨਾ ਸੀ ਅੱਗੇ ਫਿਰ?
ਗਾੜੀ ਫੇਰ ਪੜ੍ਹਦੇ ਹਾਂ।
ਪੜ੍ਹਦੇ ਆ।
ਹਾਂਜੀ।
ਠੀਕ। ਦਾਦੀ, ਕੀ ਹੋਇਆ ਸੀ ਇਹਨੂੰ?
ਪਤਾ ਨਹੀਂ ਵੀ ਇਹਦੇ ਜਦੋਂ ਪਾਪਾ ਵੀ ਇਸ ਤਰ੍ਹਾਂ ਹੋ ਗਏ ਨਾ, ਉਦੋਂ ਵੀ ਇਹਨੂੰ ਕੁਛ ਹੋਇਆ ਸੀ ਤੇ ਮੁੜ ਕੇ ਪਰ ਨਹੀਂ ਹੋਇਆ, ਤਾਂ ਫੇਰ ਹੋ ਗਿਆ ਸਭ ਕੁਛ।
ਹੂੰ ਹੂੰ ਅੱਛਾ ਜੀ।
ਦੌਰੇ ਤੇ ਦਸਾਂ ਸਾਲਾਂ ਦੇ ਇਹਨੂੰ ਪੈਂਦੇ ਤੇ ਸਾਨੂੰ ਕੋਈ ਸਮਝ ਨਹੀਂ ਲੱਗਦੀ।
ਅੱਛਾ ਜੀ।
ਦਵਾਈ ਦਿੰਦੇ ਰਹਿੰਦੇ, ਦਿੰਦੇ ਰਹਿੰਦੇ, ਤਿੰਨ ਸਾਲ ਪੂਰੇ ਨਹੀਂ ਹੁੰਦੇ।
ਹੂੰ
ਡਾਕਟਰ ਕਹਿੰਦੇ ਤਿੰਨ ਸਾਲ ਦਾ ਕੋਰਸ ਵਾ।
ਹੂੰ
ਅਸੀਂ ਕੋਰਸ ਹੀ ਪੂਰਾ ਕਰਦੇ ਰਹਿ ਜਾਂਦੇ, ਬੱਚਾ ਫੇਰ ਬਿਮਾਰ ਹੋ ਜਾਂਦਾ। ਹੁਣ ਤੇ ਸਾਥੋਂ ਚੁੱਕਿਆ ਨਹੀਂ ਜਾਂਦਾ।
ਨਾ ਸਾਨੂੰ ਕੋਈ ਗੱਡੀ ਲੱਭਦੀ ਉਸ ਟਾਈਮ ਤੇ, ਤੇ ਨਾ ਸਾਨੂੰ ਕੋਈ ਲੱਭਦਾ। ਅਸੀਂ ਤੇ ਤਰਲੇ ਲੈਂਦੇ ਫਿਰਦੇ ਜਿੱਦਣ ਇਹ ਬਸ ਹੋ ਗਿਆ।
ਤੇ ਬੰਨ ਕੇ ਰੱਖਣਾ ਪੈਂਦਾ ਸੀ।
ਨਹੀਂ, ਜਦੋਂ ਦੌਰਾ ਪੈਂਦਾ ਉਦੋਂ ਤਾਂ ਨਹੀਂ ਕੁਛ ਵੀ ਕਹਿੰਦਾ। ਹੁਣ ਜਦੋਂ ਇਹਨੂੰ ਮੁੜ ਕੇ ਦਵਾਈ ਖਾਂਦਿਆਂ ਖਵਾਲਦਿਆਂ ਖਵਾਲਦਿਆਂ ਵੀ ਆਹ ਕੰਮ ਹੋ ਜਾਂਦਾ ਇਹਨੂੰ, ਸਾਲ ਪਿੱਛੋਂ ਫੇਰ ਉਹ ਤੇ ਫੇਰ ਤੇ ਇਹ ਕੁਛ ਨਹੀਂ ਛੱਡਦਾ। ਇਹਨੇ ਬੂਹੇ ਚੰਨੇ ਸਭ ਕੁਛ, ਸਾਨੂੰ ਵੀ ਮਾਰਦਾ ਸੀ ਤਾਂ ਬਾਹਰ ਚੱਲ ਜਾਓ ਇੱਥੋਂ, ਸਭ ਕੁਛ ਫੂਕ ਦੇਣਾ, ਅੱਗ ਲਾਉਣ ਪੈਂਦਾ। ਫੇਰ ਇੱਕ ਵਾਰ ਸਾਨੂੰ ਪਤਾ ਲੱਗਾ ਸੁੱਤੇ ਉੱਠਦੇ ਨੇ ਇਹਨੇ ਦਵਾਈ ਪੀ ਲਈ, ਪਰ ਅਸੀਂ ਮਸਾਂ ਬਚਾਇਆ ਸੀ।
ਹੂੰ
ਮੇਰੇ ਚਾਚਾ ਉਦੋਂ ਇੱਥੇ ਇੱਕ ਭਰਾ ਵੀ, ਉਹਨੇ ਖੜਿਆ ਡਾਕਟਰ ਕੋਲ ਤੇ ਉੱਥੇ ਡਾਕਟਰ ਨੂੰ ਮਾਰ ਕੇ ਕਈ ਕੁਛ ਕਰਕੇ ਦਵਾਈ ਇਹਨੇ ਆਖਿਆ ਵੀ ਮੈਂ ਮਰਨਾ ਹੀ ਹੈ।
ਹੂੰ
ਤੇ ਹੁਣ ਵੀ ਇਹ ਸਾਰੇ ਭੰਨ ਕੇ ਉਰਾ ਪਰਾ ਬੂਹਾ ਬਾਵਾ। ਉਹ ਮੁੰਡਾ ਜਿਹੜਾ ਮੇਰਾ ਭਣੇਵਾਂ ਉੱਥੋਂ ਆਇਆ ਤਿੰਨ ਚਾਰ ਮੀਲ ਤੋਂ, ਇਹਨੇ ਫਾਹਾ ਲੈਣ ਡਿਆ ਸੀ, ਦੋਵੇਂ ਨੂੰਹ ਸੱਸ ਬਾਹਰ ਨਿਕਲ ਗਈਆਂ ਡਰਦੀਆਂ। ਇਹਨੇ ਬੂਹੇ ਪਾਏ ਭੰਨੇ, ਜੋ ਕੱਚ ਦੀਆਂ ਫੋਟੋਆਂ ਫਾਟੋਆਂ ਸਭ ਭੰਨ ਕੇ ਪਿਓ ਦੀ ਫੋਟੋ ਇੱਕ ਬੰਨੇ ਰੱਖ ਦਿੱਤੀ, ਉਹ ਨਹੀਂ ਭੰਨੀ। ਇਹਨੇ ਸਭ ਕਰਤੇ ਨੇ, ਬੂਹੇ ਵੀ ਤੰਦਰੇ ਵੀ ਸਭ ਕੁਝ ਭੰਨ ਤੇ। ਉਹ ਆਇਆ ਤੇ ਬੈਂਦ ਖੋਲ ਕੇ ਮੰਜੇ ਨਾਲ ਬੱਦਾ ਬੰਨ ਕੇ ਗਿਆ। ਉਹ ਮੰਜਾ ਇਹਨੇ ਮੂਧਾ ਕਰਕੇ ਰੇੜ ਰੇੜ ਕੇ ਰੇੜ ਰੇੜ ਕੇ ਤੇ ਇਹਨੇ ਸਭ ਕੁਝ ਤੋੜਤਾ।
ਹੂੰ
ਫਿਰ ਇਹਨੂੰ ਅੰਮ੍ਰਿਤਸਰ ਉਹਨੇ ਵਿਚਾਰੇ ਨੇ ਐਡਮਿਟ ਕਰਾਇਆ। ਅੰਮ੍ਰਿਤਸਰੋਂ ਫੇਰ ਇਹ ਸਾਡੇ ਕੋਲ ਭੱਜਾ ਨੌ ਸੱਸ ਕੋ, ਤੇ ਨਾਲੇ ਅਸੀਂ ਦੋ ਜਣੀਆਂ ਬੱਧੀਆਂ।
ਹੂੰ
ਫੇਰ ਉੱਥੇ ਫੇਰ ਉਹਨਾਂ ਨੂੰ ਫੋਨ ਕੀਤਾ ਵੀ ਫੁੱਫੜੇ ਦੇ ਨੂੰ ਕੀਤਾ, ਅਸੀਂ ਕੀ ਕਰੀਏ। ਪਹਿਲਾਂ ਫੁੱਫੜੇ ਦੇ ਨੇ ਅੰਮ੍ਰਿਤਸਰ ਦਾ ਕਿਰਾਇਆ ਦਿੱਤਾ ਗੱਡੀ ਵਾਲੇ ਨੇ, ਫਿਰ ਫੁੱਫੜੇ ਦੇ ਨੇ ਇੱਥੇ ਕਿਰਾਇਆ ਦੇ ਕੇ ਇੱਥੇ ਨਾਲ ਆਏ ਤਿੰਨ ਚਾਰ ਜਣੇ, ਫਿਰ ਸਾਨੂੰ ਇੱਥੇ ਛੱਡ ਕੇ ਗਏ। ਫਿਰ ਮੈਨੂੰ ਤੁਸੀਂ ਆਖਿਆ ਵੀ ਇੱਥੇ ਰਹੋ ਇਹਦੇ ਕੋਲ। ਉੱਦਣ ਦਾ ਠੀਕ, ਉੱਦਣ ਦੀ ਕੋਈ ਗੱਲ ਨਹੀਂ।
ਹੂੰ ਹੂੰ ਹੁਣ ਗੁਰਜੰਟ ਠੀਕ ਆ ਤੂੰ?
ਆਹ
ਹਾਂਜੀ ਹਾਂਜੀ।
ਹੁਣ ਗੁਰਜੰਟ ਸਾਡੇ ਕੋਲੇ ਰਹਿ ਕੇ ਸੇਵਾ ਕਰਾਉਂਦਾ।
ਹਾਂਜੀ।
ਹੁਣ ਗੁਰਜੰਟ ਬਹੁਤ ਠੀਕ ਆ। ਤੁਹਾਡੀਆਂ ਦੁਆਵਾਂ, ਤੁਹਾਡੀਆਂ ਅਰਦਾਸਾਂ, ਤੁਹਾਡੀਆਂ ਅਸੀਸਾਂ। ਦਵਾਈਆਂ ਤਾਂ ਦਾਦੀ ਕਹਿੰਦੀ ਬਹੁਤ ਖਵਾਈਆਂ, ਡਾਕਟਰ ਵੀ ਕੋਈ ਛੱਡਿਆ ਨਹੀਂ, ਕੋਈ ਇਹੋ ਜਿਹੀ ਜਗ੍ਹਾ ਵੀ ਨਹੀਂ ਛੱਡੀ ਜਿੱਥੇ ਕਿਸੇ ਨੇ ਕਿਹਾ ਹੋਵੇ ਵੀ ਤੁਸੀਂ ਜਾ ਆਓ, ਮੱਥਾ ਟੇਕ ਆਓ, ਜਾਂ ਹਰ ਸਾਰਾ ਕੁਝ ਕਰਿਆ।
ਸਿਆਣਿਆਂ ਵੱਲ ਵੀ ਤੁਰੇ ਫਿਰਦੇ ਰਹੇ
ਸਿਆਣੇ ਵੀ ਮਾਂ ਕਹਿੰਦੀ ਸਾਰੇ ਲੱਭ ਲਏ, ਸਭ ਥਾਈਂ ਜਾਏ। ਪਰ ਹੁਣ ਕਿਰਪਾ ਹੋਈ ਹੈ ਸੱਚੇ ਪਾਤਸ਼ਾਹ ਮਹਾਰਾਜ ਦੇ ਘਰ ਗੁਰੂ ਕੇ ਲੰਗਰਾਂ ਦੇ ਵਿੱਚੋਂ। ਅਰਦਾਸ ਕਰਿਓ ਗੁਰਜੰਟ ਦਾ ਆਉਣ ਵਾਲਾ ਜੀਵਨ ਵੀ ਖੁਸ਼ੀਆਂ ਤੇ ਤੰਦਰੁਸਤੀ ਭਰਿਆ ਹੋਵੇ। ਇਹ ਬੱਚੇ ਨੂੰ ਅੱਗੋਂ ਕਦੇ ਵੀ ਕੋਈ ਸਮੱਸਿਆ ਨਾ ਆਵੇ। ਅੱਜ ਜਨਮ ਦਿਨ ਮਨਾਉਣ ਲੱਗੇ ਆ। ਅੱਜ ਸਵੇਰੇ ਜਦੋਂ ਇਹਨੇ ਮੈਨੂੰ ਆ ਕੇ ਕਿਹਾ, ਕਹਿੰਦਾ ਬਾਈ ਮੇਰਾ ਜਨਮ ਦਿਨ ਅੱਜ, ਅਸੀਂ ਕੇਕ ਆਰਡਰ ਕਰਤਾ ਸੀਗਾ। ਗੁਰਜੰਟ ਆਪਾਂ ਕੇਕ ਕੱਟਾਂਗੇ ਫਿਰ। ਕਿਉਂ, ਕਿੰਨੇ ਸਾਲਾਂ ਦਾ ਹੋ ਗਿਆ ਅੱਜ?
ਹਾਂਜੀ ਹਾਂਜੀ ਕਿਹਾ ਤੇ ਅਠਾਰਾਂ ਉੱਨੀ ਉੱਨੀ ਸਾਲ ਚ ਪੈਰ ਪੈ ਗਿਆ।
ਉੱਨੀ ਸਾਲ ਦੇ ਪੈਰ ਪੈ ਗਿਆ,
ਹਾਂਜੀ।
ਅਠਾਰਾਂ ਸਾਲਾਂ ਦਾ ਹੋ ਗਿਆ।
ਅਠਾਰਾਂ ਸਾਲਾਂ ਦਾ ਹੋ ਗਿਆ ਜੀ ਪੂਰਾ। ਉੱਨੀ ਸਾਲ ਦਾ, ਉੱਨੀਵਾਂ ਸਾਲ ਲੱਗ ਗਿਆ ਹੁਣ ਗੁਰਜੰਟ ਨੂੰ। ਤੇ ਇਸ ਉਮਰ 'ਚ ਮਾਂ-ਬਾਪ ਨੂੰ ਕਿੰਨੀਆਂ ਉਮੀਦਾਂ ਤੇ ਆਸਾਂ ਹੁੰਦੀਆਂ ਪੁੱਤ ਤੋਂ।
ਇੱਕ ਫੋਟੋ ਲਾ ਕੇ ਤੇ ਮਾਂ ਦੀ ਮੈਨੂੰ ਭੇਜਿਓ।
ਹਾਂ, ਕੋਈ ਨਾ ਭੇਜ ਦਾਂਗੇ ਮਾਂ।
ਕੋਈ ਗੱਲ ਨੀ, ਖਿੱਚ ਕੇ ਨਾ WhatsApp ਤੇ
ਕਰਿਓ ਅਰਦਾਸ ਜੀ ਗੁਰਜੰਟ ਦੇ ਆਉਣ ਵਾਲੇ ਜੀਵਨ ਵਾਸਤੇ। Waheguru ji ਕਾ ਖਾਲਸਾ, waheguru ਜੀ।
ਵਾਹਿਗੁਰੂ ਜੀ ਕੀ ਫਤਿਹ।
ਕੋਈ ਨਾ ਕੋਈ ਨਾ।
ਹਾਂਜੀ।